ਬੀਤੇ ਕੱਲ ਥਾਣਾ ਛੇਹਰਟਾ ਦੇ ਐਸਐਚਓ ਵਿਨੋਦ ਕੁਮਾਰ ਦੇ ਵੱਲੋਂ ਭੇਜੇ ਗਏ ਬੰਦੇ ਨੂੰ ਪੰਜ ਲੱਖ ਦੀ ਰਿਸ਼ਵਤ ਦੇ ਦੋਸ਼ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਸ ਗ੍ਰਿਫਤਾਰੀ ਤੋਂ ਬਾਅਦ ਫਿਲਹਾਲ ਐਸਐਚਓ ਦਾ ਫੋਨ ਬੰਦ ਆ ਰਿਹਾ ਹੈ ਅਤੇ ਉਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜ਼ਿਲ੍ਹਾ ਵਿਜੀਲੈਂਸ ਦੀ ਟੀਮ ਵੱਲੋਂ ਅੱਜ ਦੁਪਹਿਰ ਮੌਕੇ ਤੇ ਰੰਗੇ ਹੱਥੀਂ ਫੜੇ ਆਰੋਪੀ ਲਲਿਤ ਅਰੋੜਾ ਨੂੰ ਅਦਾਲਤ ਵਿੱਚ ਪੇਸ਼ ਕਰਵਾਇਆ, ਜਿੱਥੇ ਉਹਨਾਂ ਨੂੰ ਇਸ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ। ਜਿਸ ਸੰਬੰਧੀ ਅਦਾਲਤ ਵਿੱਚ ਪੇਸ਼ੀ ਦੌਰਾਨ ਆਰੋਪੀ ਲਲਿਤ ਅਰੋੜਾ ਨੇ ਮੀਡੀਆ ਨੂੰ ਦੱਸਿਆ ਕਿ ਉਹ ਬਿਲਕੁਲ ਬੇਕਸੂਰ ਹੈ, ਉਸ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ। ਮਸਲਾ ਐਸਐਚਓ ਅਤੇ ਪਾਰਟੀ ਵਿਚਾਲੇ ਚੱਲ ਰਿਹਾ ਸੀ, ਮੈਂ ਤਾਂ ਗਰੀਬ ਦੁਕਾਨਦਾਰ ਹਾਂ, ਮੈਨੂੰ ਜਾਣਬੁੱਝ ਕੇ ਅੱਗੇ ਲਿਆਂਦਾ ਜਾ ਰਿਹਾ ਹੈ। Amritsar ਤੋਂ News24Punjab ਲਈ Sahil Gupta ਦੀ ਖਾਸ ਰਿਪੋਰਟ।
ਆਮ ਦੁਕਾਨਦਾਰ ਬੰਦਾ।
ਤੇ ਪੰਜ ਲੱਖ ਕਹਿੰਦੇ ਤੁਸੀਂ ਮੰਗੇ ਸੀ, ਸੌਦੇਬਾਜ਼ੀ ਕਰਾਈ ਐ।
ਨਹੀਂ, ਮੈਂ ਪੰਜ ਮੈਂ ਕੋਈ ਨਹੀਂ ਸਰ, ਮੈਂ ਤੇਰਾ
ਅੱਗੇ ਕਦੀ ਕਰਾਇਆ ਇਹੋ ਜਿਹਾ ਕੰਮ? ਪਹਿਲੀ ਵਾਰੀ ਆ।
ਤਾਂ ਕੋਈ ਗੱਲਬਾਤ ਹੋਈ ਹੋਵੇ।
ਦੁਕਾਨਦਾਰੀ ਕਰਨਾ, ਬਿਲਕੁਲ ਆਮ ਜਿਹਾ ਮਾਮੂਲੀ ਜਿਹਾ ਘਰ ਤੋਂ ਬੰਦਾ ਜੀ ਮੈਂ।
ਸਰ, ਆ ਜਾਓ ਭਾਜੀ, ਰਸਤਾ ਨਹੀਂ ਰੋਕਣਾ ਤੁਸੀਂ।
ਝੋਲੀ 'ਚ ਪੈਸੇ ਪਾ ਕੇ ਮੈਨੂੰ ਬਾਅਦ ਚ ਹਰਾਸ ਕਰਕੇ ਮੇਰੇ ਕੋਲ ਜੋਬ ਲੈ ਮੈਂ ਕੁਛ ਨਹੀਂ ਕੁਛ ਨਹੀਂ ਮੰਗਿਆ ਜੀ, ਮੇਰਾ ਕੋਈ ਹਾਂਜੀ, ਐਸਐਚਓ ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ ਬੰਦਾ ਜੀ।
ਕਿੰਨੇ ਪੈਸੇ ਮੰਗੇ ਗਏ ਸੀ? ਐਸਐਚਓ ਦਾ ਨਾਂ ਆਇਆ ਵਿੱਚ? ਐਸਐਚਓ ਹੈਗੇ ਨੇ? ਐਸਐਚਓ ਦਾ ਕੀ ਨਾਂ ਜੇ?
ਐਸਐਚਓ ਵਿਨੋਦ।
ਮਨੋਜ ਕੁਮਾਰ ਦਾ ਨਾਂ ਆ ਰਿਹਾ ਵਿੱਚ।
ਤੁਹਾਡੀ ਕੋਈ ਕਾਲ ਰਿਕਾਰਡਿੰਗ ਵਿਜੀਲੈਂਸ ਕੋ ਪਹੁੰਚੀ ਆ ਤਾਂ ਕਾਰਵਾਈ ਹੋਈ ਹੈ?
ਕਿੰਨੇ ਪੈਸੇ ਮੰਗੇ ਉਹਨਾਂ ਨੇ? ਕਿੰਨੇ ਪੈਸੇ ਮੰਗੇ ਆ ਵਿਨੋਦ ਭਾਜੀ?
ਭਾਜੀ, ਬਸ ਕਰੋ ਯਾਰ,
ਮਨੋਜ ਸਾਹਿਬ ਦੇ ਐਸਐਚਓ ਨੇ ਕਿੰਨੇ ਪੈਸੇ ਮੰਗੇ
ਮੇਰੇ ਤੇ ਮੈਂ ਕਿਹਾ ਪੈਸੇ ਨਹੀਂ ਮੰਗੇ ਕਿ ਮੈਂ ਆਮ
ਕਿੰਨੀ
ਜੀ?
ਦੁਕਾਨਦਾਰ ਬੰਦਾ।
ਤੁਹਾਡੀ ਰਿਕਾਰਡਿੰਗ ਵਿਜੀਲੈਂਸ ਨੂੰ ਪਹੁੰਚੀ ਆ?
ਹਾਂਜੀ, ਐਸਐਚਓ ਨੇ ਕਿੰਨੇ ਪੈਸੇ ਮੰਗੇ, ਦੱਸ ਦਿਓ ਮੈਨੂੰ।
ਫੇਰ ਤੁਹਾਡੇ
ਸਰ, ਕੀ ਕਿੰਨੇ ਦਿਨ ਦਾ ਰਿਮਾਂਡ ਲੱਗੇ ਨੇ ਜਿਹੜੇ ਪੈਸੇ ਮੰਗੇ ਗਏ?
ਤਫਤੀਸ਼ ਅਧੀਨ ਹੈਗਾ ਹੈ ਕੇਸ ਤੇ ਤੁਸੀਂ ਕਿਰਪਾ ਕਰਕੇ ਦਫ਼ਤਰ ਆ ਜਾਓ, ਤੁਹਾਨੂੰ ਦੱਸ ਦਿੰਦੇ ਹਾਂ।
ਨਹੀਂ, ਸਰ, ਕਿੰਨੇ ਦਿਨ ਦਾ ਰਿਮਾਂਡ?
ਨਹੀਂ ਸਰ, ਥੋੜਾ ਬਰੀਫ ਕਰੋ ਨਾ ਪਲੀਜ਼, ਥੋੜਾ ਬਰੀਫ ਕਰ ਦਿਓ।
ਰਿਮਾਂਡ ਕਿੰਨੇ ਦਿਨ ਦਾ ਜੀ?
ਇੱਥੇ ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਕਰ ਸਕਦੇ, ਓਪਨ ਏਰੀਆ ਹੈਗਾ।
ਸਰ, ਰਿਮਾਂਡ ਦੱਸ ਦਿਓ ਨਾ।
ਰਿਮਾਂਡ ਇਹ ਰਿਮਾਂਡ ਦੱਸ ਦਿੰਦੇ ਤੁਹਾਨੂੰ ਕਿੰਨੇ ਦਿਨ ਦਾ ਮਿਲਿਆ।
ਹਾਂ ਸਰ, ਦੱਸ ਦਿਓ ਥੋੜਾ।
ਚਾਰ ਦਿਨ ਦਾ ਮਿਲਿਆ।